ਤਿੰਨੇ ਹੀ ਚੱਲੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੇਆਰ ਵਲੌਗ ਚੈਨਲ ਤੇ।
ਮੈਂ ਕੱਲਾ ਚੱਲੀ ਆ।
ਸਾਡੀ ਫੈਮਿਲੀ ਸਾਰੀ ਉਹ ਵਾਰੀ-ਵਾਰੀ ਨਿਕਲ ਜਾਂਦੀ ਆ, ਮੈਨੂੰ ਇਕੱਲੀ ਨੂੰ ਛੱਡ ਕੇ।
ਬਸ ਤੁਸੀਂ ਉਹ ਚਾਰ ਬਤਾਏ ਚ ਕਹਿ ਦੋ।
ਹੈਲੋ ਤਾਂ ਬੋਲਦੇ, ਹੈਲੋ ਤਾਂ ਸਤਿ ਸ਼੍ਰੀ ਅਕਾਲ ਤਾਂ ਕਰਦੇ।
Hello
hello.
Hello good morning.
Hello, good morning.
ਹੋਰ ਜੀ, ਠੀਕ ਠਾਕ ਹੋ?
ਉੱਚੀ ਬੋਲੋ, ਕੈਮਰੇ ਨੂੰ ਦੇਖ ਕੇ ਇਹਨਾਂ ਦੀ ਆਵਾਜ਼ ਨਹੀਂ ਨਿਕਲਦੀ, ਕੈ ਕੈਮਰਾ ਸੁੰਘ ਜਾਂਦਾ ਇਹਨਾਂ ਨੂੰ। ਹੁਣ ਤਾਂ ਆਪੇ ਚਲਾ ਕੇ ਲੈ ਜਾ ਕਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਜੁਝਾਰ ਤੋਂ ਮੋਟਰਸਾਈਕਲ ਦੀ ਕਿੱਕ ਮਰਵਾ ਰਹੇ ਹਾਂ। ਕਰ ਦੇਗਾ ਸਟਾਰਟ?
ਹੁਣ ਬਹੁਤ ਜ਼ੋਰ ਹੋ ਗਿਆ ਇਹਦੇ ਵਿੱਚ।
ਹੁਣ ਹੁਣ ਜ਼ੋਰ ਹੋ ਗਿਆ, ਪਿੱਛੇ ਜਿਹੜਾ ਇੰਨਾ ਵੀਹ ਕਿਲੋ ਦਾ ਟੰਗਿਆ। ਹੁਣ ਤਾਂ ਇਹਦੇ ਨਾਲ ਕਿੱਕ ਵੱਜਣੀ ਚਾਹੀਦੀ ਸੀ, ਇੰਨਾ ਤੇਰੇ ਤਾਂ ਵਜਨ ਸੀਗਾ ਢੂਹੀ ਤੇ।
ਅੱਧੀ ਵਾਰੀ ਕਰਤੀ।
ਇਹ ਸਾਡੀ ਭਾਸ਼ਾ। ਮੈਂ ਵੀ ਚੱਲਾਂ
Okay bye bye tata see you. ਚਾਰ ਬਤਾਏ ਚ ਕਹਿ ਲੋ।
ਹੈ।
ਚਾਰ ਬਤਾਏ ਚ ਕਹਿ ਲੋ।
Bye bye,
Okay bye bye tata.
best of luck,
Bye bye.
bye.
ਉਹ ਡੈਡੀ ਦਾ ਫੋਨ।
ਕੀ ਕਰਨਾ ਤੁਸੀਂ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਕੰਮ ਕਰਨਾ ਹੈ ਹਾਲੇ ਕਾਫੀ ਜ਼ਿਆਦਾ। ਹਾਲੇ ਤਾਂ ਮੈਂ ਰੋਟੀ ਬਣਾਉਣੀ ਆ, ਰੋਟੀ ਆਪਾਂ ਚੁੱਲ੍ਹੇ ਤੇ ਬਣਾਉਣੀ ਆ ਸਵੇਰ ਦੀ, ਬ੍ਰੇਕਫਾਸਟ ਜਿਹਨੂੰ ਕਹਿੰਦੇ ਆ। ਤੇ ਟਾਈਮ ਆ ਜਿਹੜਾ ਕਾਫੀ ਜ਼ਿਆਦਾ ਹੋ ਗਿਆ, ਕਾਫੀ ਜ਼ਿਆਦਾ ਹੋ ਗਿਆ, ਦੱਸਣਾ ਨਹੀਂ ਗਾ, ਕਿਉਂਕਿ ਰੋਟੀ ਜਿਹੜਾ ਲੇਟ ਖਾਂਦੇ ਆ ਸਾਰੇ ਜਾਣੇ ਹਨਾ, ਸਾਰੇ ਵੀ ਨਹੀਂ ਖਾਂਦੇ ਹੈਗੇ, ਹਸਬੈਂਡ ਖਾ ਲੈਂਦੇ ਆ, ਜੁਝਾਰ ਸਕੂਲ ਚਲੇ ਗਿਆ, ਤੁਸੀਂ ਦੇਖ ਹੀ ਲਿਆ, ਵੀਡੀਓ ਬਣਾਈ ਸੀਗੀ। ਤੇ ਇੱਕ ਬੰਦਾ ਥੋੜ੍ਹਾ ਜਿਹਾ ਜਾਣੀ ਕਰਦਾ ਹਨਾ ਰੋਟੀ, ਫਿਰ ਉਹਦੇ ਕਰਕੇ ਸਾਰਿਆਂ ਨੂੰ ਲੇਟ ਖਾਣੀ ਪੈਂਦੀ ਆ, ਫਿਰ ਉਹ ਠੰਡੀ ਰੋਟੀ ਨਹੀਂ ਖਾਂਦਾ ਹੈਗਾ। ਤੇ ਫਿਰ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ ਜਦੋਂ ਟੱਬਰ ਦਾ ਜੀ ਇੱਕ ਵਧੀਆ ਰੋਟੀ ਕੰਮ ਕਰਕੇ ਖੁਸ਼ ਹੋ ਕੇ ਰੋਟੀ ਨਾ ਨਾ ਖਾਵੇ, ਫਿਰ ਉਹ ਵਧੀਆ ਨਹੀਂ ਲੱਗਦਾ ਹੈਗਾ। ਨੱਕ ਬੁੱਲ ਮਾਰ ਕੇ ਖਾਵੇ ਜਾਂ ਖਾਵੇ ਹੀ ਨਾ ਹਨਾ, ਉਹ ਤਾਂ ਇੱਦਾਂ ਦਾ ਬੰਦਾ ਆ, ਉਹ ਮਿਸ ਵੀ ਕਰ ਦਿੰਦਾ ਰੋਟੀ ਖਾਣੀ ਹਨਾ। ਤੇ ਫਿਰ ਮੈਂ ਨਹੀਂ ਬਣਾਉਂਦੀ ਹੈਗੀ। ਮੈਂ ਪਹਿਲਾਂ ਉਹ ਤੋਂ ਪੁੱਛਿਆ, ਇੱਥੇ ਬੈਠਾ ਸੀਗਾ, ਮੈਂ ਕਿਹਾ ਰੋਟੀ ਬਣਾ ਲਈਏ, ਉਹਨੇ ਐ ਸਿਰ ਫੇਰਤਾ। ਤੇ ਉਹਦਾ ਸੁਭਾਅ ਆ, ਉਹਨੇ ਕੰਮ ਕਰਕੇ ਫ੍ਰੀ ਹੋ ਕੇ ਨਹਾ ਧੋ ਕੇ ਫਿਰ ਰੋਟੀ ਖਾਣੀ ਆ। ਤੇ ਚਲੋ ਜੀ ਹੁਣ ਆਪਾਂ ਰੋਟੀ ਬਣਾ ਲੈਂਦੇ ਚੁੱਲ੍ਹੇ ਤੇ। ਚੁੱਲ੍ਹੇ ਤੇ ਆਪਾਂ ਚਣਿਆਂ ਦੀ ਸਬਜ਼ੀ ਜਿਹੜੀ ਬਣਾ ਕੇ ਰੱਖੀ ਹੋਈ ਆ, ਉਹ ਚੱਕ ਕੇ ਅੰਦਰ ਲੈ ਕੇ ਆਉਣੀ ਆ। ਉਹ ਮੈਂ ਅੱਜ ਮਾਰਨਿੰਗ 'ਚ ਹੀ ਬਣਾਈ ਸੀ, ਪੰਜ ਵਜੇ ਮੈਂ ਉੱਠੀ ਸੀ ਤੇ ਫਿਰ ਮੈਂ ਉੱਠ ਕੇ ਤੜਕਾ ਲਾਇਆ, ਆਟਾ ਗੁੰਨਿਆ, ਬਹੁਤ ਕੰਮ ਕਰੇ ਜਾਣੀ ਕਿ। ਤੇ ਹੁਣ ਆਪਾਂ ਆਪਣੀ ਰੋਟੀ ਬਣਾਉਣੀ ਆ, ਜੁਝਾਰ ਦੀ ਰੋਟੀ ਬਣਾ ਕੇ। ਜੁਝਾਰ ਕਦੋਂ ਦਾ ਸਕੂਲ ਜਾ ਚੁੱਕਿਆ, ਉਹਦੇ ਤਾਂ ਦੋ ਤਿੰਨ ਪੀਰੀਅਡ ਵੀ ਲੱਗ ਗਏ ਹੋਣੇ ਆ। ਲੱਗੇ ਹੋਣਗੇ? ਹਾਂ, ਲੱਗ ਗਏ ਹੋਣੇ। ਤੇ ਕਾਫੀ ਸਾਰਾ ਕੰਮ ਕਰ ਲਿਆ ਤੇ ਹੁਣ ਆਪਾਂ ਰੋਟੀ ਬਣਾਉਣੀ ਚੁੱਲ੍ਹੇ ਤੇ।
ਸਬਜ਼ੀ ਆਪਣੀ ਬਣੀ ਪਈ ਆ ਵੀ ਜਵਾਨਾ, ਦੇਖ ਕੇ ਦੱਸ ਕਿਵੇਂ ਦੀ ਬਣੀ ਆ।
ਇਹਦਾ ਚਾਟ ਮਸਾਲਾ ਬਣਾਉਣਾ ਕੀਤੇ।
ਅੱਛਾ, ਚਾਟ ਮਸਾਲਾ ਬਣਾਉਣਾ ਸੀ, ਉਹ ਕੱਢ ਤੇ ਗੁਰੂਆ ਤੇਰੇ ਚਾਟ ਮਸਾਲੇ ਲਈ ਵੀ ਕੱਢ ਤੇ ਕੱਢ ਤੇ।
ਲਈ ਹੋਰ।
ਫਿਰ ਮੈਂ ਜਿਆਰ ਨੂੰ ਸਵੇਰੇ ਸਕੂਲ ਨੂੰ ਕੀ ਪਾਉਂਦੀ? ਫਿਰ ਮੈਂ ਅੱਧਿਆਂ ਦੀ ਸਬਜ਼ੀ ਬਣਾ ਲਈ। ਲੈ ਇਹ ਤਾਂ ਰਿੱਝ ਰਿੱਝ ਕੇ ਵੀ ਇੰਨੀ ਵਧੀਆ ਥੋੜ੍ਹੀ ਜਿਹੀ ਰਹਿ ਗਈ ਆ, ਨਾਲੇ ਤਾਂ ਤੁਸੀਂ ਹੁਣ ਖਾ ਜਾਣੀ ਆ, ਮੈਨੂੰ ਫੇਰ ਦੁਬਾਰਾ ਬਣਾਉਣੀ ਪੈਣੀ ਆ। ਲੈ ਇਹਨੂੰ ਅੰਦਰ ਲੈ ਜਾਈਏ ਚੱਕ ਕੇ। ਕਬਾੜੀ ਆ।
ਆਉਣੇ ਆ ਜੀ, ਆਉਣੇ ਆ।
ਕੱਲ ਵੀ ਐਸ ਵੇਲੇ ਦਰਵਾਜ਼ਾ ਖੜਕਿਆ ਸੀ, ਕੱਲ ਤਾਂ ਕੁਛ ਹੋਰ ਹੋ ਗਿਆ ਸੀ।
ਹੂੰ, ਕਰਤਾ ਲੇਟ।
ਕੱਲ ਲੇਟ ਖੜਕਿਆ ਸੀ ਕਿ ਐਸ ਟਾਈਮ ਖੜਕਿਆ ਸੀ? ਇੱਥੇ ਆਉਣਗੇ ਤੇ ਡੈਡੀ ਸੁਨੇਹਾ ਲਾਇਆ ਹੋਊਗਾ। ਅਸੀਂ ਕਬਾੜੀਏ ਨੂੰ ਵੀ ਸੁਨੇਹਾ ਦੇ ਕੇ ਬੁਲਾਉਂਦੇ ਆ, ਉੱਦਾਂ ਨਹੀਂ ਬੁਲਾਉਂਦੇ ਹੈਗੇ। ਐਵੇਂ ਅਗਲੇ ਦਾ ਗੇੜਾ ਜਾਊਗਾ ਵੀ ਅਸੀਂ ਫ੍ਰੀ ਹੋਈਏ ਨਾ ਫ੍ਰੀ ਹੋਈਏ, ਹੈ ਨਾ। ਕਬਾੜ ਦੇ ਨੂੰ ਜਦੋਂ ਅਸੀਂ ਫ੍ਰੀ ਹੁੰਦੇ ਆ ਉਦੋਂ ਹੀ ਬੁਲਾਉਂਦੇ ਆ।
ਕੱਲੇ ਕਹਿੰਦੇ ਜੱਟ ਤੇ ਸ਼ਰੀਕ ਭੋਜਨ।
ਓਏ ਮੇਰੇ ਗਲ ਪਾਉਣ ਲੱਗਾ ਇਹ।
ਮੈਂ ਸੜਤਾ।
ਉਹ ਮੈਂ ਫੜਿਆ, ਮੈਂ ਤਾਂ ਮੱਲਕ ਦੇ ਨਹੀਂ ਗਿਰਿਆ, ਉਹਨਾਂ ਤੇ ਗਿਰ ਗਿਆ ਬੁੱਲਿਆਂ ਤੇ। ਤੇ ਫਿਰ ਜਿਹੜੇ ਪਹਿਲਾਂ ਸਤਾਰਾਂ ਹਜ਼ਾਰ ਇਹਦੇ ਤੇ ਆ ਪਏ।
ਮਾਰਨਾ ਉਹ ਲੈ ਕੇ ਦੇ ਦੂੰਗੀ।
ਹਾਂ ਲੈ ਦੂੰ, ਚੱਲ ਨਵਾਂ ਲੈ ਕੇ ਦਵਾਂ। ਜਿਹੜੇ ਪਹਿਲਾਂ ਉਹਦੇ ਤੇ ਸਕ੍ਰੈਚ ਪਾਏ ਦੇ ਉਹ ਜੇ ਮੈਂ ਨਾਲ ਮੈਂ ਜਾਣ ਕੇ ਨਹੀਂ ਸਿੱਟਿਆ ਗਾ, ਮੈਨੂੰ ਕੀ ਪਤਾ ਇੱਥੇ ਕੀ ਪਿਆ, ਮੈਂ ਤਾਂ ਫੱਟਾ ਚੱਕਿਆ ਸੀ।
ਆਪਾਂ ਲੱਸੀ ਬਣਾ ਲਈਏ, ਠੰਡੀ ਠੰਡੀ ਲੱਸੀ। ਮੈਂ ਕਾਲੀਆਂ ਮਿਰਚਾਂ ਵੀ ਨਹੀਂ ਦੇਖੀਆਂ ਹੋਈਆਂ। ਠੀਕ ਆ।
ਲਓ ਜੀ, ਆਪਾਂ ਭਾਂਡੇ ਭੁੰਡੇ ਸਾਰੇ ਧੋ ਲਏ, ਕਿਚਨ ਸਾਫ਼ ਕਰ ਲਿਆ। ਇਹ ਪਤੀਲਾ ਬਾਹਰ ਰੱਖ ਕੇ ਆਉਣਾ ਤੇ ਇਹ ਰੋਟੀ ਵਾਲੀ ਰੁਮਾਲ ਆ ਤੇ ਕਿਚਨ ਸਾਰਾ ਸਾਫ਼ ਹੋ ਗਿਆ। ਇਹ ਧੁੱਪੇ ਰੱਖਿਆ ਆਈਏ, ਗਰਮੀ ਇੰਨੀ ਜ਼ਿਆਦੇ ਆ, ਬਹੁਤ ਜ਼ਿਆਦੇ, ਬਾਹਲੀ ਜ਼ਿਆਦਾ ਗਰਮੀ ਆ। ਇਹਨੂੰ ਧੁੱਪੇ ਰੱਖੇ ਉਹਨੇ। ਇੱਕ ਮੈਨੂੰ ਸਾਹ ਨਹੀਂ ਆਉਂਦਾ, ਪਤਾ ਨਹੀਂ ਇਹ ਬਿਮਾਰੀ ਆ,
ਆਈ ਵਧੀਆ ਲੱਗਦਾ ਕਿਆ ਚਿੱਟੇ ਚਿੱਟੇ ਜਿਹੇ ਪੰਛੀ
ਇਹ ਗਰਮੀ ਨਾ ਪੈਂਦੇ ਆ ਜਦੋਂ ਆਪਾਂ ਗਰਮੀ 'ਚ ਫਿਰੀ ਜਾਂਦੇ ਆ।
ਠੀਕ ਆ ਨਾਲ।
ਇੱਕ ਪਤਾ ਨਹੀਂ ਤਾਂ ਗਰਮੀ ਜ਼ਿਆਦੇ ਆ, ਪਤਾ ਨਹੀਂ ਕੀ ਆ, ਮੈਨੂੰ ਸਾਹ ਨਹੀਂ ਆਉਂਦਾ ਗਾ। ਇਹ ਪ੍ਰੋਬਲਮ ਮੈਨੂੰ ਜਦੋਂ ਆਉਂਦੀ ਆ ਜਦੋਂ ਮੇਰੇ 'ਚ ਬਲੱਡ ਦੀ ਕਮੀ ਹੁੰਦੀ ਆ। ਪਹਿਲਾਂ ਵੀ ਕਈ ਵਾਰ ਆ ਚੁੱਕੀ ਆ। ਸਾਹ ਕਈ ਵਾਰੀ ਐਂ ਕਰਕੇ ਹੀ ਲੈਣਾ ਪੈਂਦਾ। ਕੱਲ ਵੀ ਮੈਂ ਸ਼ਾਮ ਨੂੰ ਕਹਿੰਦੀ ਸੀ ਮੈਨੂੰ ਸਾਹ ਨਹੀਂ ਆਉਂਦਾ ਗਾ, ਜੇ ਯਾਰ ਮੈਨੂੰ ਕਹਿੰਦਾ ਸੀ ਮੰਮਾ ਤੁਹਾਨੂੰ ਆਕਸੀਜਨ ਦੀ ਕਮੀ ਹੋਈ ਆ, ਗਾਣੇ ਚੱਲੀ ਜਾਂਦੇ ਆ, ਵੀ ਤੁਹਾਨੂੰ ਆਕਸੀਜਨ ਦੀ ਜਿਹੜੀ ਕਮੀ ਹੋਈ ਆ ਤੇ ਤੁਸੀਂ ਬਾਹਰ ਨਹੀਂ ਜਾਂਦੇ, ਬਾਹਰ ਜਾਇਆ ਕਰੋ, ਬਾਹਰਲੀ ਹਵਾ ਖਾ ਕੇ ਆਇਆ ਕਰੋ। ਪਤਾ ਨਹੀਂ ਕਹਿੰਦਾ ਜਦੋਂ ਕੰਮ ਤਾਂ ਅੰਦਰ ਕਰਨਾ ਹੀ ਕਰਨਾ ਤੇ ਫ੍ਰੀ ਹੁੰਦੇ ਹੋ ਉਦੋਂ ਵੀ ਤੁਸੀਂ ਅੰਦਰ ਹੀ ਰਹਿੰਦੇ ਹੋ, ਬਾਹਰ ਨਹੀਂ ਜਾਂਦੇਗੇ। ਬਾਹਰ ਹੁਣ ਇੰਨੀ ਧੁੱਪ 'ਚ ਬੰਦਾ ਕਿੱਥੇ ਜਾਵੇ? ਹਾਏ ਰੱਬਾ, ਕੀ ਕਰੀਏ। ਦੇਖਾਂਗੇ ਸ਼ਾਮ ਨੂੰ ਜਾਵਾਂਗੇ ਬਾਹਰੇ। ਲਓ ਜੀ, ਸਕੂਲ ਨੂੰ ਚੱਲੀਏ। ਯਾਰ ਮੈਂ ਸਕੂਲ ਨੂੰ ਚੱਲੀ। ਇੱਧਰੋਂ ਸਾਫ਼ ਹਾਏ ਹੁਣ ਤਿੰਨ ਵਜੇ ਨਾ ਦੇ। ਹਾਏ ਰੱਬਾ, ਏਸੀ ਲਾਇਆ ਕਿੱਥੇ ਰੱਖਣਾ? ਮੈਂ ਚੱਲੀ ਸਕੂਲ ਨੂੰ। ਹਾਏ ਓ ਰੱਬਾ, ਉਹ ਵੀ ਦਿਨ ਵਧੀਆ ਹੁੰਦੇ ਸੀ ਨਾ ਜਦੋਂ ਸਕੂਲ ਜਾਂਦੇ ਹੁੰਦੇ ਸੀ।
ਇਹ ਗੋਦ
ਚੱਕ ਓਏ, ਕਿੰਨਾ ਭਾਰਾ ਤੇਰਾ ਤਾਂ ਬੈਗ, ਬੜਾ ਭਾਰਾ। ਹਾਏ ਹਾਏ ਯਾਰ, ਉਰੀ ਆਕਸੀਜਨ ਠੀਕ ਆ ਮੇਰੇ ਤਾਂ। ਹਾਏ ਰੱਬਾ, ਬਾਹਲੀ ਗਰਮੀ ਆ, ਮੇਰੇ ਤਾਂ ਸਾਹ ਬੰਦ ਹੁੰਦਾ ਜਾਂਦਾ।
ਮੰਮੀ ਆਟੇ ਠੀਕ ਹੋ?
ਅੱਜ ਵੀ ਐਸੀ ਵੈਸੀ ਹੋਈ ਆ, ਠੀਕ ਚੰਗੀ ਤਰ੍ਹਾਂ ਠੀਕ ਨਹੀਂ ਗੀ।
ਆਸੀਸ ਲੈ ਲਿਆ ਕਰੋ।
ਆਕਸੀਜਨ ਆ ਦੇ ਹੁਣ ਲੈ ਲਈ ਉਰੇ। ਕੰਮ ਕੰਮ ਕਰਦੀ ਸੀ।
ਉਹਨੇ ਥੋੜੀ ਪਾਰ ਕੰਮ ਨੂੰ ਆ ਕੋਰੀ ਆਸੀਸ ਲੈਣੀ ਚੂੜੀਆਂ ਵਾਲੀ ਜੇ ਚੂੜੀਆਂ
ਕੰਮ ਨੂੰ ਕੀ ਮਾਰਾਂ?
ਗੋਰੀ
ਗੋਲੀ? ਕੰਮ ਨੂੰ ਗੋਲੀ ਮਾਰਦੀ ਆ, ਸਿਹਤ ਜ਼ਰੂਰੀ ਆ। ਹੈ ਚੱਲਦੀ ਆ, ਦੇਖ ਕੇ ਆਉਂਦੀ ਆ ਤੇ ਡੈਡੀ ਕੀ ਕਰਦੇ ਆ ਬਾਹਰੇ ਨੇ ਉਹ ਅੱਜ ਕਿਹੜੇ ਵੇਲੇ ਦੇ ਆ ਲੱਗੇ ਪਏ ਆ ਕੋਈ ਕੰਮ ਕਰਨ। ਹਾਏ ਹਾਏ, ਇਹ ਸਕੂਲੇ ਖਾਇਆ ਕਰ, ਘਰੇ ਆਉਣ ਸਾਰ ਖਾਣ ਲੱਗ ਜਾਨਾ।
ਡਾਕਟਰ ਬਾਈ
ਲੰਚ ਲੰਚ ਬ੍ਰੇਕ ਲੰਚ ਖਾਦੇ ਵੀ ਨਹੀਂ ਮੁੱਕ ਜਾਂਦੀ ਆ।
ਡਾਕਟਰ ਖਾ ਲਿਆ।
ਲੰਚ ਖਾ ਲਿਆ ਸੀ, ਫਰੂਟ ਬ੍ਰੇਕ ਰਹਿ ਗਈ ਹੈ। ਚੱਲ ਖਾ ਲਾ, ਖਾ ਲਾ, ਕੋਈ ਗੱਲ ਨੀ। ਸਕੂਲੇ ਨਹੀਂ ਐਪਲ ਖਾ ਕੇ ਆਉਂਦਾ, ਘਰੇ ਆ ਕੇ ਖਾਂਦਾ। ਚੱਲ ਖਾ ਲਾ, ਮੈਂ ਚੌਲ ਰੱਖੇ ਹੋਏ ਆ। ਦੇਖ ਕੇ ਆਉਣੀ ਤੇਰੇ ਡੈਡੀ ਕੀ ਕਰਦੇ ਆ।
ਧੁੱਪ ਬਾਹਲੀ ਜ਼ਿਆਦੇ ਆ, ਲੱਗਦਾ ਜੇ ਯਾਰ ਆਕਸੀਜਨ ਦਾ, ਕਹਿੰਦਾ ਆਕਸੀਜਨ ਲੈ ਲਓ। ਆਕਸੀਜਨ ਲੈਣ ਗਈ ਗਈ ਜਿਹੜੀ ਮੇਰੀ ਹੈਗੀ ਆ ਉਹ ਵੀ ਖਤਮ ਹੋ ਜਾਣੀ ਆ। ਆਰਾਮ ਹੁੰਦਾ ਦਿਖਾ। ਹੂੰ ਆਰਾਮ ਕਰਦੀ ਆ। ਦੁੱਧ ਕੌਣ ਦਊ? ਨਾ ਇਹਨੇ ਕੱਲ ਸ਼ਾਮ ਨੂੰ ਦੁੱਧ ਦਿੱਤਾ, ਨਾ ਅੱਜ ਸਵੇਰੇ। ਭਗਤਣੀ, ਤੁਹਾਡਾ ਗੋਹਾ ਮੋੜਨ ਵਾਲਾ। ਕਰ ਲਾ ਕਰ ਲਾ ਆਰਾਮ, ਚੋਨੀ ਆ ਤੈਨੂੰ ਘੰਟੇ ਕੁ ਤੱਕ। ਬਾਹਰ ਤਾਂ ਸੱਚੀ ਹਵਾ ਵਧੀਆ ਚੱਲਦੀ ਆ, ਉਹ ਤਾਂ ਹੋ ਫਿਰਦੇ ਆ ਧੁੱਪੇ, ਬਾਹਲੀ ਦੂਰ ਨੇ। ਜਿਹਾਰ ਦੀ ਗੱਲ ਮੰਨ ਲੈਂਦੇ ਆ, ਥੋੜੀ ਦੇਰ ਹਵਾ ਲੈ ਲੈਂਦੇ ਆ। ਮੋਟਰ ਚੱਲਦੀ ਆ, ਉਹ ਤਾਂ ਹੋ ਉੱਥੇ ਨੇ, ਖਾਸੀ ਦੂਰ ਨੇ। ਸੱਚੀ ਗੱਲ ਆ ਜਿਹਾਰ ਦੀ, ਬਾਹਰ ਆ ਕੇ ਸਾਹ ਆ ਗਿਆ ਵਧੀਆ। ਇਹਨਾਂ ਨੂੰ ਕੱਲ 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 ਵਾਲੇ ਬਲੌਗ 'ਚ ਕਿ ਪਰਸੋਂ ਵਾਲੇ ਬਲੌਗ 'ਚ ਮੈਂ ਕਿਹਾ ਸੀ ਮਿਰਚਾਂ ਤੋੜ ਕੇ ਲੈ ਕੇ ਆਓ, ਕਹਿੰਦੇ ਮਿਰਚਾਂ ਨਹੀਂ ਲੱਗੀਆਂ ਹੋਈਆਂ, ਇਹਨਾਂ ਨੂੰ ਮਿਰਚਾਂ ਨਹੀਂ ਦਿਖੀਆਂ ਹੈਗੀਆਂ। ਮੈਂ ਤਾਂ ਕਹਿੰਦੀ ਸੀ ਬੋਲਾ, ਬੋਲੇ ਦੇ ਨਾਲ ਨਾਲ ਸਾਨੂੰ ਅੰਨੇ ਅੰਨੇ ਕਹੀ ਜਾਂਦੇ ਆ, ਮੈਨੂੰ ਤੇ ਜਿਹਾਰ ਨੂੰ ਦੋਨੋਂ ਜਾਣੇ ਕਹਿਣਗੇ ਅੰਨੇ ਹੋ ਤੁਸੀਂ। ਆਪ ਤੇ ਕਿਹੜਾ ਬਾਹਲੀ ਨਿਗਾਹ। ਉਹ ਬਲੌਗ ਦੇਖਣਗੇ ਗੁੱਸਾ ਕਰਨਗੇ। ਚਲੋ ਆਪਾਂ ਦਿਖਾਵਾਂਗੇ ਹੀ ਨਹੀਂ। ਦੇਖੋ ਮਿਰਚਾਂ ਲੱਗੀਆਂ ਹੋਈਆਂ, ਆਪਾਂ ਮਿਰਚਾਂ ਤੋੜ ਲੈਂਦੇ ਆ। ਦੇਖੋ ਮਿਰਚਾਂ ਲੱਗੀਆਂ ਹੋਈਆਂ, ਕਹਿੰਦੇ ਕਹਿੰਦੇ ਉੱਥੇ ਤਾਂ ਹਰੀਆਂ ਮਿਰਚਾਂ ਹੀ ਨਹੀਂ ਗੀਆਂ। ਆ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਤਾਂ ਲੈ ਕੇ ਗਏ ਤੋੜ ਕੇ, ਆ ਜਿਹੜੀਆਂ ਵੱਡੀਆਂ ਸੀਗੀਆਂ ਉਹਨਾਂ ਨੂੰ ਦਿਖੀਆਂ ਹੀ ਨਹੀਂ। ਫੇਰ ਕਹਿਣਗੇ ਮੈਨੂੰ ਕਹਿੰਦੀ ਆ ਲੜਦੀ ਆ। ਫੇਰ ਬੰਦਾ ਲੜੇ ਨਾ ਤਾਂ ਹੋਰ ਕੀ ਕਰੇ ਬਈ। ਊਂ ਤਾਂ ਹੋ ਗਿਆ ਥੋੜ੍ਹਾ ਜਿਹਾ ਬੂਟਿਆਂ ਨੂੰ ਬਿਮਾਰੀ ਜਿਹੀ ਪਈ ਹੋਈ ਆ। ਹਾਏ ਵੇ ਰੱਬਾ।
ਕਹਿੰਦੇ ਕਹੀ ਫੜ ਲਾ, ਮੈਂ ਅੰਦਰ ਕੰਮ ਕਰ ਲੈਣਾ, ਤੂੰ ਬਾਹਰ ਕਰ ਲੈ। ਆਹੋ, ਗੱਲ ਤਾਂ ਸਹੀ ਆ। ਪਿੰਡ ਵਿੱਚ ਹੋ ਜੂ ਲਾ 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 ਲਾ। ਹੂੰ ਪਿੰਡ 'ਚ ਹੋ ਜੂ ਲਾ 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 ਲਾ। ਸਾਰੇ ਜਾਣੇ ਨੇ ਕਹਿਣਾ ਵੀ ਬਾਬੇ ਕੀ ਛੋਟੀ ਨੋ ਨੱਕੇ ਮਾਰਦੀ ਫਿਰਦੀ ਆ। ਹੂੰ ਮਿਰਚਾਂ ਵੀ ਤੋੜੀਆਂ, ਅੱਖਾਂ ਨੂੰ ਹੱਥ ਲਾ ਲੇ। ਹਾਏ ਹਾਏ ਓਏ ਗਰਮੀ।
ਹੁਣ ਤੂੰ ਇਹਦਾ ਨਾ ਕਹਿਣਾ ਸਾਡੀ ਇਹ ਅੱਗੇ ਬਹੁਤੀ ਤਕੜੀ ਆ।
ਕਾਟੋ ਚਲਾ ਹੁਣ ਇਹਨੂੰ।
ਚਲਾ ਤੇ ਲੈਵਾਂ ਤੇ ਗਿਰ ਗਿਆ, ਦੇਖਿਓ।
ਗਿਰ ਕੇ ਗਿਰ ਕੇ ਹੀ ਸਵਾਰ ਹੋਣਾ, ਗਿਰ ਗਿਰੇ ਫੇਕ ਕੀ ਹੋ ਗਿਆ?
ਫਿਰ ਆਏ ਗਿਲੂਆ ਕਰਾ
ਉਹ ਉਹ ਬੰਦਾ ਹੀ ਕਾਹਦਾ ਜਿਹਨੇ ਸਾਈਕਲ ਗਿਰ ਕੇ ਨਾ ਚਲਾਉਣਾ ਸਿੱਖਿਆ।
ਇਹ ਪਿੱਛੇ ਬੈਠਾ ਜਾਣਾ ਸੀ।
ਚੱਲ ਮੈਂ ਪਿੱਛੋਂ ਫੜਦੀ।
ਉਹ ਨਹੀਂ, ਮੰਮੀ ਡਰ ਲੱਗਦਾ।
ਚੱਲ ਟੇਢਾ ਜਿਹਾ ਕਰ ਲੈ ਐਂ ਕਰਕੇ।
ਛੋਟਾ ਕੁਝ ਪਤਾ।
ਨਹੀਂ, ਮੈਂ ਛੱਡਦੀ ਨਹੀਂ, ਚੱਲ ਬਹਿ ਜਾ।
ਬਹੁਤ ਫੜ ਗਿਆ ਇਹ ਤਾਂ।
ਭਾਰੀ ਮੈਂ ਫੜਿਆ ਤਾਂ ਹੋਇਆ। ਚੱਲ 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 ਚੱਲ।
ਡਰ ਲੱਗ ਰਿਹਾ ਮੰਮੀ ਤੇ।
ਡਰ ਨੂੰ ਤੂੰ ਲੱਗ ਜਾ।
ਪਾਣੀ ਜ਼ਿਆਦਾ ਪੀਰੇ ਦਾ।
ਹਾਂ, ਤੇਰੇ ਵਾਲਾਂ 'ਚ ਸੁਸਰੀ ਬਾਹਰ ਹੀ ਦੇਖ ਲਾ।
ਪੀਰੇ ਦਾ ਕੋ ਪੀਰੇ ਦਾ ਟਾਨੀ ਪੀਰੇ ਦਾ ਨਹੀਂ, ਵੀਰੇ ਦਾ ਟਾਨੀ ਉੱਤਾ ਹੈ ਨਾ, ਕਿਉਂਕਿ ਵੀਰਾ ਇੱਟਾ ਪੱਥਰ ਛੋਟਾ ਟਾਲਾ ਨਾ ਨਾ ਤੁਹਾਨੂੰ ਚਲਾਉਣਾ
ਸੁਸਰੀ ਤਾਂ ਬਾਹਲੀ ਹੋਈ ਆ ਆਪਣੇ। ਜੂੰ ਤਾਂ ਨਹੀਂ ਸੀ ਕਿਤੇ? ਹਾਂ ਹਾਂ, ਅੱਛਾ, ਮੈਨੂੰ ਤਾਂ ਖੁਦ ਨੂੰ ਨਹੀਂ ਚਲਾਉਣਾ ਆਉਂਦਾ, ਨਾ ਚਲਾਉਣਾ ਆਉਂਦਾ ਇਹਦਾ।
ਨਾ ਨਾ ਤੇ ਇੱਟ ਵੱਟੇ ਹੋ ਗਏ ਨਾ ਲੋਕ ਲੋਦੇ।
ਅੱਛਾ, ਹੁਣ ਫਿਰ ਉੱਤੇ ਬਹਿਣਾ ਨਹੀਂ ਹੈ। ਯਾਰ ਨੂੰ ਮੋਟਰਸਾਈਕਲ ਚਲਾਉਣਾ ਆਉਂਦਾ, ਮੋਟਰਸਾਈਕਲ ਸਟੈਂਡ ਲਾਉਣਾ ਆਉਂਦਾ, ਸਟੈਂਡ ਤੋਂ ਲਾਉਣਾ ਆਉਂਦਾ, ਸਾਈਕਲ ਚਲਾਉਣਾ ਨਹੀਂ ਚਲਾਉਣਾ ਆਉਂਦਾ, ਕਿੱਕ ਵੀ ਮਾਰਨੀ ਆ ਗਈ ਯਾਰ ਨੂੰ, ਸਾਰੇ ਕੰਮ ਆ ਗਏ।
ਪਰ ਕਿ ਕਿੱਕ ਕਿੱਕ ਦੀ ਮਾਰ ਦਿੱਤਾ ਕਈ ਪਰ ਪੈਰ ਨੀ-
ਪੈਰ ਨਹੀਂ ਆਉਂਦੇ ਹੈਗੇ ਹਾਲੇ।
ਤੇ ਪੈਰ ਆ ਜਾ।
ਜੇ ਪੈਰ ਆ ਜਾਣ ਫਿਰ ਤਾਂ ਗੱਲੇ ਬਣ ਜੇ, ਫਿਰ ਤਾਂ ਮੈਂ ਤੇ ਜੇ ਯਾਰ ਹਰਨ ਹਰਨ ਹਰਨ।